ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹਾਂ ਆਪਾਂ ਗੋਪੀ ਫਰਿੰਦੀਪੁਰੀਆ ਕਬੱਡੀ ਕੱਪ ਦੇ ਗੋਪੀ ਫਰਿੰਦੀਪੁਰੀਆ ਦੇ ਪਿੰਡ। ਬਹੁਤ ਹੀ ਵਧੀਆ ਟੂਰਨਾਮੈਂਟ ਹੋਣ ਲੱਗਾ ਅੱਜ। ਕਬੱਡੀ ਕੱਪ, ਕਬੱਡੀ ਦਾ ਸ਼ੋਅ ਮੈਚ ਹੋਊਗਾ ਗੋਪੀ ਫਰਿੰਦੀਪੁਰੀਆ ਏਕਮ।
ਦੋਵਾਂ ਟੀਮਾਂ ਨੂੰ ਬੇਨਤੀ ਕਰੂੰਗਾ, ਫਰੰਦੀਪੁਰ ਤੇ ਸੁਰ ਸਿੰਘ ਬਾਬਾ ਫਰੀਦ ਜਿਹੜੀ ਗੱਲ ਜੀ ਦੇ ਨਾਲ ਬਣੀਆਂ ਟੀਮਾਂ ਨੇ, ਸੱਚਖੰਡ ਵਾਸੀ ਬਾਬਾ ਜੈ ਸਿੰਘ ਈਸ਼ਵਰ ਸਿੰਘ ਪ੍ਰੇਮਾ ਪ੍ਰਸੰਗ ਯਾਦ ਕਰਾਂਗੇ। ਉਹਦੇ ਪੰਜ ਸੌ ਰੁਪਏ ਮਾਣ ਸਤਿਗੁਰ ਦੇ ਲਈ ਕੰਮ ਰੱਖੇ ਬਾਈ ਰੁਪਏ ਦੇ ਕਰਦੇ, ਬਹੁਤ ਬਹੁਤ ਧੰਨਵਾਦ ਆ। ਬਾਅਦ ਵਿੱਚ
ਲੱਖਾਂ ਦਾ ਲੱਖਾਂ ਦਾ ਇਕੱਠ ਹੋਇਆ ਅੱਜ, ਲੱਖਾਂ ਦਾ ਜੀ,
ਸਭ ਸੇ ਬੜੇ ਮਹਾਂਪੁਰਸ਼ ਥਾਪੜਾਂ ਦੇ ਮੁੰਡਿਆਂ ਨੂੰ ਨੰਬਰ ਰੇਡਰ ਦੇ ਵਾਅਦੇ ਜੋਗਾ ਹੋਇਆ।
ਲੱਖਾਂ ਹਜ਼ਾਰਾਂ ਦਾ ਇਕੱਠ।
ਫਰੰਦੀਪੁਰ ਦੀ ਟੀਮ ਮੈਦਾਨ ਵਿੱਚ ਐਂਟਰੀ ਕਰਨ ਜਾ ਰਹੀ ਆ ਤੇ
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ।
ਬਹਾਦਰ ਬਾਬਾ ਬੇੜੀ ਚੰਦ ਕਬੱਡੀ ਕਲੱਬ। ਆਓ ਸਾਹਮਣੇ ਫੇਟਾ ਫੇਟਾ ਨਿਕਲ ਜਾਣਗੇ ਹੁਣ, ਟੁੱਟ ਟੁੱਟ ਜਾਣੇ ਅੱਜ ਇਸ ਖੇਡ ਮੇਲੇ ਉੱਪਰ ਆਏ ਹੋਏ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ ਸਾਰੇ ਆਏ ਹੋਏ ਦਰਸ਼ਕ ਵੀਰਾਂ ਦਾ। ਗੋਪੀ ਹੋਣਾਂ ਵੱਲੋਂ ਬਹੁਤ ਬਹੁਤ ਸਤਿਕਾਰ। ਮਾਰੋ ਫਿਰ ਇੱਕ ਵਾਰੀ ਜ਼ੋਰਦਾਰ।
ਪਰ ਲੇਟਾਂ ਕੱਢ ਕੇ ਜਾਇਓ, ਪਤਾ ਲੱਗੇ ਵੀ ਪੰਜ ਦਸ ਮਿੰਟ ਥਾਣੇ ਕਰਾਂ ਲੇਟ ਹੈ। ਪਰ ਆਇਆ ਨਾ ਸੈਫ ਕਬੱਡੀ ਕਲੱਬ ਸੁਰ ਸਿੰਘ, ਸੁਰ ਸਿੰਘ ਦੀਆਂ ਦੋ ਟੀਮਾਂ ਨੇ, ਦੋਵੇਂ ਚੋਟੀ ਦੀਆਂ ਨੇ। ਇੱਕ ਤੀਜੀ ਟੀਮ ਵਾਲੀ ਸੰਤ ਬਾਬਾ ਜੈ ਸਿੰਘ ਕਬੱਡੀ ਕਲੱਬ ਸੁਰ ਸਿੰਘ ਦੇ ਚੌਵੀ। ਜਿਹੜਾ ਜਲਦੀ ਨਾਲ ਰਹਿੰਦੇ ਪਲੇਅਰ ਮੈਦਾਨ ਦੇ ਵਿੱਚ। ਫਤਾਹਪੁਰੀਏ ਇੱਕ ਵਾਰੀ ਵੀ ਜ਼ੋਰਦਾਰ ਤਾੜੀ ਮਾਰ ਦਿਓ। ਕੋਈ ਫੋਰਸਾਂ ਕੋਟਾਂ ਦਾ ਰਸਤਾ ਕਰਾਉਣਗੇ ਬੱਬੂ ਫੋਰਸਾਂ ਕੋਟਾ ਉਸਤਾਦ ਨੇ ਥੋੜੀ ਸਾਹ ਹੈ।
ਇੱਕ ਵਾਰੀ ਫਤਿਹ ਸਾਂਝੀ ਕਰ ਜਿਹੜਾ ਆ ਜਾਂਦਾ, ਤਾੜੀਆਂ ਮਾਰਦਾ ਸਿਰ ਪੱਟ ਰਹੀ ਭਜਨ ਭਲਵਾਨ ਦਾ ਭਤੀਜਾ ਗੱਲ ਪੁੱਤਰੋ। ਪਰਸੋਂ ਮੈਚ ਹੋਇਆ ਬੂਟਾ ਜੀ ਮੂਸੇ ਪਿੰਡ ਦੀ ਧਰਤੀ ਤੇ, ਤੇ ਮੂਸੇ ਦੇ ਖੇਡ ਮੇਲੇ ਦਾ ਵੀ ਇਹ ਸੋਗੇ ਵਾਲਾ ਟਾਵਰ। ਅੱਜ ਜੱਸੇ ਭੱਟੀ ਦੇ ਘਰ ਵੀ ਸੁਪੁੱਤਰ ਪੈਦਾ ਹੋਇਆ ਹੈ ਤੇ ਅੱਜ ਬਾਕੀ ਕੁੜੀਏ ਗੁਰਦਾਸ ਦੇ ਘਰੇ ਵੀ ਸੁਪੁੱਤਰ ਦੀ ਦਾਤ ਬਖਸ਼ੀ ਹੈ ਵਾਹਿਗੁਰੂ ਨੇ। ਆਈਏ ਫਿਰ ਖੇਡਾਂ ਦੀ ਗੱਲ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ, ਕਿਉਂਕਿ ਬਾਬਾ ਭਲਵਾਨ ਜੀ ਭਲਵਾਨਾਂ ਦੇ ਘਰੇ ਭਲਵਾਨ ਪੈਦਾ ਹੁੰਦੇ ਆ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਦੀ ਨਿਆਮਤ ਬਖਸ਼ੇ।
ਆ ਸ੍ਰੀ
ਨਬੀ ਗੁਰਦਾਸ ਸੱਚੇ ਪਾਤਸ਼ਾਹ ਨੇ ਜੋੜੀਆਂ ਮਿਲਾਤੀਆਂ
ਐਨ ਕਹਿੰਦੇ ਚੋਟੀ ਦਾ ਮੈਚ ਗੁਰਦਾਸ ਬਾਂਕੀਪੁਰੀਏ ਨੂੰ ਤੇ ਜੱਸੀ ਜੱਸੇ ਪੱਟੀ ਵਾਲੇ ਸਾਡੇ ਭਲਵਾਨ ਨੂੰ। ਦੁਨੀਆ ਦਾ ਕੀ ਕਹਿੰਦੇ ਭਲਵਾਨੀ ਦਾ ਰੁਸਤਮ ਹੈ ਤੇ ਕਬੱਡੀ ਦਾ ਆਉਣ ਵਾਲੇ ਟਾਈਮ ਦਾ ਰੁਸਤਮ ਹੈ। ਬਹੁਤ ਵੱਡੀ ਮੁਬਾਰਕਬਾਦ ਹੈ ਗੁਰਦਾਸ ਦੇ ਦਿਲੋਂ ਚਾਅ, ਇਹ ਦਿਲ ਨੂੰ ਸਕੂਨ ਦੇਣ ਵਾਲੀਆਂ ਚੀਜ਼ਾਂ। ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋਈ ਹੈ। ਮੈਂ ਗੁਰਦਾਸ ਨੂੰ ਪੁੱਛਿਆ ਵੀ ਕੀ ਨਾਂ ਰੱਖਿਆ ਪੁੱਤਰ ਦਾ, ਕਹਿੰਦਾ ਮੈਂ ਆਪਣੇ ਪੁੱਤਰ ਦਾ ਨਾਮ ਸੁਲਤਾਨ ਰੱਖਿਆ ਹੈ। ਬਹੁਤ ਵੱਡੀ ਪੁੱਤਰ ਦਾ ਵੱਡਾ ਮਾਣ ਫਿਰ ਕਬੱਡੀ ਦੇ ਰੁਤਬੇ ਨੇ।
ਤੇ ਉਧਰ ਨਿਧਾਨ ਸਿੰਘ ਗਿੱਲ ਨਾਮ ਰੱਖਿਆ ਗਿਆ ਹੈ ਜੱਸੇ ਪੱਟੀ ਵਾਲੇ।
ਛਿੰਦੇ ਛਿੰਦੇ ਪਹਿਲਵਾਨ ਦੇ ਘਰ ਅੱਜ ਪੋਤਾ ਹੋਇਆ ਹੈ। ਜੱਸਾ ਸਾਡਾ ਭਰਾ ਇਸ ਲਾਈਨ ਤਲਵੰਡੀ ਚੌਧਰੀ ਵਾਲਾ ਆਹ ਟੱਕਰ ਸਿਰੇ ਦੀ ਪਹਿਲੀ ਕਬੱਡੀ ਤੇ ਖੜਕਾ ਦੜਕਾ ਆਹ ਨਹੀਂ ਰੀਸਾਂ ਉੱਚੇ ਲੰਮੇ ਗੱਭਰੂ, ਇਹ ਸ਼ੈਲ ਛਬੀਲੇ ਆ, ਇਹ ਰੰਗ ਰੰਗੀਲੇ ਆ। ਇੱਕ ਪਾਸੇ ਤਾਬਾ ਸਾਡਾ ਭਰਾ
ਲਓ ਹੁਣ ਵੇਖਾਂਗੇ ਕਾਹ ਵਰਗੇ ਏਕਮ ਵਰਗੇ ਚਾਰ ਪਰ ਚਾਰ ਤੇ ਚੌਹਾਂ ਵਿੱਚੋਂ ਵੇਖਾਂਗੇ ਕਿਸ ਨੌਜਵਾਨ ਦੇ ਨਾਲ ਗੁਰਲਾਲ ਦੀ ਟੱਕਰ ਹੋਵੇਗੀ, ਪਰ ਸਾਹਮਣੇ ਟੱਚ ਡਬਲ ਤੇ ਪੁਆਇੰਟ ਇਸ ਸਮੇਂ ਰੇਡਰ ਦੇ ਹਿੱਸੇ ਜੁੜ ਗਿਆ ਹੈ। ਰਵੀ ਬੂਟੇ ਬਾਈ ਗੱਬਰ ਦੀ ਸਾਊਂਡ ਹੈ।
ਕਪੂਰ ਪਿੰਡਾ ਮਾਨਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਜਿਹੜੇ ਜਲੰਧਰ ਦੇ ਵਿੱਚ ਦੁਨੀਆ ਦੇ ਵਿੱਚ ਵੱਡਾ ਵੱਡੇ ਰੁਤਬੇ ਨੇ। ਸੁੱਖ ਸਿੰਘ ਤਾਬੇ ਦੀ ਟੀਮ ਹੈ। ਪਹਿਲੀਆਂ ਤੋਂ ਸਪੋਰਟ ਕੀਤੀ ਬਿੱਲੇ ਗੱਲ ਜੂਨੀਅਰ ਇਹ ਮਾਝੇ ਦੇ ਫੋਰ ਬਾਈ ਫੋਰ ਪ੍ਰਮੋਟਰ ਨੇ। ਆਓ ਸਾਹਮਣੇ ਦੁਨੀਆ ਫੇਰ ਕਬੱਡੀ ਦੇ ਨਾਲ ਤੇ ਉੱਚੇ ਲੰਮੇ ਗੱਭਰੂ ਹੈ। ਇੱਕ ਪਾਸੇ ਕਹਿੰਦੇ ਡਾਕਟਰ ਕਰਾਉਂਦਾ ਬੱਲੇ ਬੱਲੇ। ਆਓ ਸਾਹਮਣੇ ਮੁਕਾਬਲਾ ਸਿਰੇ ਦਾ। ਭੱਜ ਲੈ ਕਪੂਰ ਵਾਲਿਆ, ਭੱਜ ਲੈ ਕਪੂਰ ਵਾਲਿਆ, ਭੱਜ ਲੈ ਕਪੂਰ, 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 ਹੰਦੇ ਦੂਰ, ਪਿੰਡ ਕਪੂਰ ਤੇ ਹੰਦੇ ਦੂਰ।
ਆ ਵੀ ਹੈਰੀ ਨੇ ਟਰਾਈ ਕੀਤੀ ਦੌੜੇ ਵਾਲੇ ਨੇ। ਰਵੀ ਬੂਟੇ ਬਾਈ ਲਓ ਸਾਹਮਣੇ
ਹਜੇ ਤੱਕ ਆਉਂਦੀਆਂ ਦੋ ਦੋ ਪੰਜਾਹ, ਕੋਈ ਗੱਲ ਨਹੀਂ, ਫਿਰ ਪਿਆਰ ਨਾਲ ਕਹੋ ਰਾਤ ਰੱਖਣਾ ਕੱਢ ਆਉਂਦਾ ਭਾਈ। ਆਹ ਸਾਹਮਣੇ ਕਬੱਡੀ ਪੈ ਗਈ ਖੇਡ ਵਾਲਾ ਨੰਬਰ ਇਧਰ ਚਾਰ ਨੇ। ਇਹ ਸਿਮੋ ਕੱਲ ਕੱਲੇ ਵਾਲਾ ਖੇਡਿਆ ਕਹਿੰਦੇ ਯਾਰ ਦੇ ਮੈਦਾਨਾਂ ਵਿੱਚ, ਖੇਡਿਆ ਕੈਨੇਡਾ ਦੇ ਮੈਦਾਨਾਂ ਵਿੱਚ। ਗੱਲ ਸਿਰੇ ਦੀ ਲੱਗੀ ਹੈ, ਭੈਣੀ ਵਾਲਾ ਖਾਨ ਲੱਗੀ ਪਈ ਜਾਨ। ਇਹ ਫਤਿਹਾਬਾਦੀ ਇੱਕ ਮੁੰਡਾ ਚੇਲਾ ਕਰਾਉਂਦਾ ਬਜਾ ਬਜਾ। ਆਹ ਮੇਰੀ ਸਵਾਲ ਗੱਭਰੂਆ ਨੰਬਰ ਸਿਮੋ ਦਾ ਤੇ ਬੋਲ ਸਿੰਘ ਕੁੜੀ।
ਕਬੱਡੀ ਇੱਕ ਚੋਹਲਾ ਸਾਹਿਬ ਦਾ ਸੁਖਮਨ, ਇੱਕ ਆਹ ਹੈ ਸੁਖਮਨ ਕਿ ਸੁਖਮਨ ਚੋਹਲੇ ਵਾਲੇ ਦੀ ਸਿਫਤ ਯਾਰੋ ਕਿ ਇੱਕ ਤਾਣ ਕੇ ਰੱਖਦਾ ਤੜੀ ਵੱਖਰੀ ਜਲਾਲਪੁਰੀਆ ਬੁੱਤ ਦਾ ਬੜਾ ਪੱਕਾ ਤੇ ਫਰੰਦੀਪੁਰੀਏ ਦੀ ਬਗਲ ਵੀ ਭਾਈ ਵੱਖਰੀ, ਲੰਦੀਆਂ ਵਾਲੇ ਸੰਦੀਪ ਦੀ ਸ਼ਾਨ ਉੱਚੀ ਤੇ ਮੰਗਤ ਮੰਗੀ ਦੀ ਕੈਂਚੀ ਵੀ ਜੜੀ ਵੱਖਰੀ।
ਥੋੜੇ ਸਮੇਂ ਬੜਾ ਵੱਡਾ ਫੈਸਲਾ ਹੁੰਦਾ ਹੈ। ਪਹਿਲੀ ਤੇ ਰੇਡ ਹੈ, ਇਹ ਕਟੋਰੇ ਪਿੰਡਾ ਰਾਜੂ ਹੈ। ਆਹ ਜਗਰਾਵਾਂ ਤੋਂ ਚੱਲ ਕੇ ਆਇਆ, ਆਰੀ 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 ਵਿੱਚ ਜਗਰਾਵਾਂ ਦੇ ਲੱਗਦੀ ਰੋਸ਼ਨੀ ਭਾਰੀ। ਹੁਣ ਤਾਂ ਪੈਂਦੇ ਛਪਾਰ ਵਾਲਾ ਮੇਲਾ ਵੀ ਲੰਘ ਗਿਆ। ਚੱਲ ਚੱਲ ਨੀ ਸੁਰ ਸਿੰਘ ਦੀ ਧਰਤੀ ਦਾ ਉੱਚੇ ਲੰਮੇ ਗੱਭਰੂ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ।
ਮਾਝੇ ਵਾਲੇ ਭਾਊ ਮਾਲਿਆ ਸਿਰਾ ਕਰਾਉਣ ਨੂੰ ਜੰਮੇ ਆ। ਗਾਗਰ ਚੌੜੀਆਂ ਛਾਤੀਆਂ, ਛੇ ਛੇ ਫੁੱਟ ਦੇ ਲੰਮੇ ਆ, ਛੇ ਛੇ ਫੁੱਟ ਦੇ ਲੰਮੇ ਗੱਭਰੂ ਆ। ਆਹ ਸਾਹਮਣੇ ਪੈਂਦੀ ਫਿਰ ਰੇਡ ਹੈ, ਹੈਪੀ ਲਾਹੌਰੀ ਮੱਲ ਵਾਲਾ ਦੇ ਫਰੰਦੀਪੁਰੀਆ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਹੱਟ ਪਾਸੇ ਹੋ ਜਾਣਾ। ਆਹ ਨੰਬਰ ਫਰੰਦੀਪੁਰੀਏ ਦਾ। ਫਿਰ ਕਰੇ ਮਾੜੀਆਂ ਮੋਟੀਆਂ ਸੱਟਾਂ ਨੇ, ਸੱਟਾਂ ਤੋਂ ਥੋੜੀ ਰਾਹਤ ਮਿਲੇ, ਫੇਰ ਇਹਨਾਂ ਮੈਦਾਨਾਂ ਵਿੱਚ ਖੁੱਦੀ ਪੈਂਦੀ ਵੇਖੀਏ। ਆ ਜਿਹੜੇ ਮੋਗੇ ਤੋਂ ਚੱਲ ਕੇ ਆਇਆ, ਇਹਦਾ ਮਾਲਾ ਕਲਾਂ ਪਿੰਡ ਹੈ। ਔਰ ਅਗਲੀ ਰੇਡ ਕਹਿੰਦੇ ਗੁੱਡਾ ਭੰਬੋਈ ਵਾਲਾ ਰਾਣਿਆ ਕਰ ਗੱਲ।
ਗੁੱਡ ਦਾ ਗੁੱਡਾ ਪੰਭੋਈ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਲਓ ਸਾਹਮਣੇ ਲਓ ਯਾਰ, ਆਓ ਚੌੜੇ ਜੁੱਸੇ ਵਾਲਾ ਮੁੰਡਾ ਐਸੇ ਨੇ ਕਬੱਡੀ ਪਾ ਰਿਹਾ, ਜਿਹੜੇ ਗੁਰਦਾਸਪੁਰ ਦੀ ਧਰਤੀ ਹੈ। ਇੱਕ ਕੰਨੀ ਦੇ ਨੌਜਵਾਨ ਸੁੱਗੇ ਵਾਲਾ ਟਾਵਰ, ਪਰ ਅਜ਼ਾਬ ਮੰਧਾਲੇ ਵਾਲੇ ਮੁੰਡੇ
ਜਾਨ ਦੀ ਖੇਡ ਵੇਲਾ ਥੋੜਾ ਰਸ਼ ਨਾ ਕਰੋ, ਮੇਰੀ ਬੇਨਤੀ ਹੈ ਭਰਾ ਬਣ ਕੇ, ਥੋੜਾ ਗਰਾਊਂਡ 'ਚ ਆਪਾਂ ਰਸ਼ ਘੱਟ ਕਰ ਲਈਏ। ਆ ਮਾਲੇ ਵਾਲਾ ਫੇਰ ਹੋ ਗਿਆ ਮੂਹਰੇ। ਆਓ ਜੀਵਨ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ ਨੇ। ਨੰਬਰ ਕਿਹਦਾ? ਭੋਲਾ ਮਾਣੇਕੇ ਦਾ। ਹੈ ਕਬੱਡੀ ਦੀ ਦੁਨੀਆ ਵਿੱਚ ਸ਼ਿਸ਼ਰੇਵਾਲ ਵੱਡਾ ਪਿੰਡ ਹੈ, ਮੂਸੇ ਵੱਡਾ ਪਿੰਡ ਹੈ, ਇਹ ਖਿਡਾਰੀਆਂ ਦੇ ਗੜ੍ਹ ਦੇ ਤੌਰ ਤੇ ਜਾਣਿਆ ਜਾਂਦਾ ਇਲਾਕਾ ਹੈ। ਗੱਲ ਘਰਿਆਲੇ ਦੀ ਚੱਲਦੀ ਹੈ, ਹੱਥ ਪਾਸੇ ਭਾਗੋ ਵਾਲੀਆ ਕਰਾਉਂਦਾ ਸਰਾ ਮੇਰੇ ਮਿੱਤਰੋ। ਆਹ ਬੱਲੇ ਬੱਲੇ, ਆਹ ਬੱਲੇ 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 ਬੱਲੇ, ਪਰੇ ਪਰੇ ਪਰੇ, ਮੁੰਡਾ ਭੱਜ ਗਿਆ, ਮੁੰਡਾ ਭੱਜ ਗਿਆ, ਮੁੰਡਾ ਤਲਵੰਡੀ ਵਾਲਾ ਮੇਰੇ ਮਿੱਤਰੋ।
ਲਓ ਮੁੰਡਾ ਤਲਵੰਡੀ। ਫਿਰ ਦਰਸ਼ਕ ਜਿਹੜੇ ਦੂਰ ਦਰਾਜੇ ਤੋਂ ਚੱਲ ਕੇ ਆਉਂਦੇ ਆ, ਸਤਿਕਾਰਯੋਗ ਹੈ ਸਾਡੀ ਮਾਂ ਖੇਡ ਕਬੱਡੀ ਦਾ ਵੱਡਾ ਮੱਲ। ਪਰ ਸਾਹਮਣੇ ਕਾਵਲ ਮੀਰਾ ਕੋਟ ਦੀ ਧਰਤੀ ਦਾ ਨੌਜਵਾਨ ਹੈ ਪ੍ਰਭ ਸੇ ਨੰਬਰ ਰੇਡਰ ਦੇ ਸੇ ਆ ਬੂਟੇ ਬਾਈ, ਪਟਾਕੇ ਹੁਣ ਪੈਣੇ ਐ। ਆਹ ਕਪੂਰੇ ਵਾਲਾ ਮੁੰਡਾ ਫੇਰ ਆ ਗਿਆ ਹੈ, ਕਪੂਰੇ ਵਾਲਾ ਮੁੰਡਾ ਬੂਟੇ ਬਾਈ, ਆਹ ਦੇਖ ਸਾਹਮਣੇ।
ਆਓ ਮੇਰੇ ਕਪੂਰ ਵਾਲਾ ਮੰਨਾ ਕਬੱਡੀ ਪਾਉਣ ਲਈ ਆਇਆ। ਸਾਰੇ ਪੁੱਜੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਹੈ ਔਰ ਪੁੱਜੀ ਸਾਰੀ ਰੱਬ ਪੂਰਾ ਸੰਗ ਦਾ ਧੰਨਵਾਦ ਹੈ। ਹੰਦੀਪ ਕਾਲੀਏ ਵਾਲਾ, ਰਾਣਾ ਸਿੰਘਪੁਰੀਆ, ਸਾਡੀ ਛੋਟੀ ਭੈਣ ਹਰਪ੍ਰੀਤ ਕੋਹਲੀ, ਆਸ ਪਿੰਡ ਵਾਲਾ ਫਰੰਦੀਪੁਰ ਚ ਆਇਆ ਫਿਰਦਾ। ਰਾਣਿਆ ਕਰਦੇ ਗੱਲ ਮੁੰਡੇ ਨੂੰ।
ਆਓ ਸੁਖਮਨ ਬਿਆਸ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਸੱਤ ਅਕਤੂਬਰ ਹੋਣੀ ਹੈ, ਸਾਡੇ ਝਿੰਮੇ ਵੀ ਹੋਣੀ, ਜਸਪਾਲ ਵੀ ਹੋਣੀ, ਯਾਦ ਵੀ ਹੋਣੀ। ਆਓ ਗੱਲਾਂ ਮੇਰੇ ਮਿੱਤਰੋ, ਜੋਬਨ ਸਾਡੇ ਭਰਾ ਦੀਆਂ ਚੱਲਦੀਆਂ, ਜਰਨੈਲ ਮੰਨੀ ਯੂਕੇ ਤੋਂ ਸੱਤ ਅਕਤੂਬਰ ਦੇ ਖੁੱਲੇ ਸੱਦੇ ਪੱਤਰ ਨੇ। ਰਾਣਾ ਸਾਡਾ ਵੀਰ ਮਹਿੰਗਾ ਵਾਲਾ, ਪਰ ਅਜਾਇਬ ਮੰਡਾਲੇ ਵਾਲੇ ਨੇ ਟਰਾਈ ਕੀਤੀ ਮੇਰੇ ਮਿੱਤਰੋ। ਪੁਆਇੰਟ ਰੇਡਰ। ਅੱਜ ਵੀ ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਕਦੇ ਮਾਤਾ ਗੁਜ਼ਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਵੱਡਾ ਖੇਡ ਮੇਲਾ ਹੁੰਦਾ ਹੈ। ਪਰ ਦੀਪਾ
ਵੀਹ ਤਰੀਕ ਸਕੀਰੇ ਦਾ ਖੇਡ ਮੇਲਾ ਹੈ। ਸਾਡੇ ਭਰਾ ਕਰਮ ਸਕੀਰਾ ਤੇ ਨਾਲ ਚਾਨਣ ਸਕੀਰਾ ਸਾਡੇ ਸੱਦੇ ਦੇ ਰਹੇ ਨੇ ਵੀਰ, ਬਹੁਤ ਬਹੁਤ ਧੰਨਵਾਦ ਹੈ ਕਾਕੂ ਸਕੀਰਾ ਜੀ। ਵੱਡਾ ਮੇਲਾ ਤੇ ਵੱਡਾ ਕਬੱਡੀ ਦਾ ਸ਼ੋਅ ਮੈਚ ਹੋਣਾ। ਇਹ ਦੇਵ ਫਰੰਦੀਪੁਰੀਆ, ਉਧਰ ਸੁੱਗਾ ਕਿਵੇਂ ਗੱਭਰੂ।
ਇਹ ਟਾਵਰ ਹੈ। ਸੁੱਖਾ ਬ੍ਰਦਰ ਦਾ ਵੀ ਕਬੱਡੀ ਵਿੱਚ ਬਹੁਤ ਵੱਡਾ ਨਾਮ ਹੈ ਔਰ ਅਠਾਈ ਤਰੀਕ ਮੁੰਡੇ ਦਾ ਰਾਣਿਆ ਕਰ ਸਕਦਾ ਗੋਡੇ ਭੰਬੋਈ
ਆਹ ਕਲੱਚ ਪਲੇਟਾਂ ਤੋਂ ਧੂੰਆਂ ਨਿਕਲਣ ਲਾਤਾ ਮੁੰਡੇ ਨੇ। ਆਹ ਗੋਡੇ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ। ਆਹ ਹੈਰੀ ਜੌੜੇ ਵਾਲਾ, ਹੈਰੀ ਜੌੜੇ ਵਾਲਾ, ਪਰ ਸਾਹਮਣੇ ਰਵੀ ਸੰਧੂ ਨੇ ਕਿਹਾ ਹੈ ਕਿ ਪੁਆਇੰਟ ਉੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ ਮਾਪੇ ਜਿੰਦ ਦੇ ਵਿੱਚ ਪ੍ਰਾਣ ਪੁੱਤਰ। ਲਓ ਸਾਹਮਣੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਪਰ ਸਾਹਮਣੇ ਇੱਕ ਫਤਾਹਪੁਰੀ ਇੱਕ ਵਾਰੀ ਟਰਾਈ ਕੀਤੀ ਤੇ ਨੰਬਰ ਕਿਹਦਾ ਜੀ?
ਪੰਜਾਬ ਦਾ ਨੰਬਰ ਬੰਦਾ ਕੈਮਰਾਮੈਨ ਚੁੰਡੀ ਕਿੱਥੇ ਹੈ? ਚੁੰਡੀ ਆਇਆ, ਚੁੰਡੀ ਕੇ ਫੋਟੋ ਖਿੱਚ। ਸੇਵਕਾ ਸਾਡੇ ਪੱਧਰੀ ਵਾਲੇ ਦੇ ਨਾਲ ਫਰੰਦੀਪੁਰੀ ਦੇ ਫਰੰਦੀਪੁਰੀ ਖੜ ਕੇ ਯਾਦਗਾਰੀ ਤਸਵੀਰ ਕਰਾਈਏ ਤੁਹਾਡੇ ਦੋ ਭਲਵਾਨਾਂ ਦੀ। ਲੈ ਵੀ ਚੁੰਡੀ ਖਿੱਚ ਵਾਲੀ ਯਾਦਗਾਰੀ ਤਸਵੀਰ, ਆਪਣੇ ਸਮੇਂ ਦੇ ਹਾਣੀ ਖਿਡਾਰੀ ਨੇ। ਉਧਰ ਕਬੱਡੀ ਪੈ ਰਹੀ ਆ, ਰਾਣਿਆ ਕਰ ਗੱਲ ਸਾਹਮਣੇ।
ਵੱਡਾ ਤਲਵੰਡੀ ਚੌਧਰੀਆਂ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਬੋਲੀਆਂ ਬੋਲੀਆਂ ਪੱਟਾਂ ਤੇ ਥਾਪੀਆਂ ਮਾਰੀਆਂ ਨੇ ਮੰਡਾਲੇ ਵਾਲਾ ਅਜਾਇਬ, ਅੱਜ ਵੱਡਾ ਮੌਕਾ ਹੈ ਤੇਰੇ ਲਈ। ਇਹ ਅਜਾਇਬ ਆ ਹੈ ਮੰਡਾਲੇ ਵਾਲਾ, ਤਗੜਾ ਜੱਫਾ ਲਾ ਗਿਆ ਮੁੰਡਾ। ਔਰ ਗੱਲ ਚੱਲਦੀ ਹੈ ਸ਼ਹੀਦਾਂ ਦੇ ਸਰਤਾਜ ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਹ ਚਰਨ ਤੇ ਛੋਹ ਪ੍ਰਾਪਤ ਧਰਤੀ ਹੈ ਮੰਡਾਲਾ।
ਵੱਡੇ ਮੇਲੇ ਦੀਆਂ ਵੱਡੀਆਂ ਗੱਲਾਂ ਨੇ। ਇੱਕ ਲਾ ਕੇ ਕਬੱਡੀ ਖੁੱਲ ਕੇ ਕਿੱਦਾਂ ਪੈਂਦਾ ਵੇਖੀਏ, ਇੱਕ ਮਾਂ ਆ ਕਿੱਦਾਂ ਪੈਂਦਾ ਵੇਖੀਏ, ਲਾ ਕੇ ਜਰਾ ਖੁੱਲ ਕੇ। ਲੈ ਵੀ ਵਿਜੇਵਣਾ ਵੱਜ ਕਿਸੇ ਦੀ ਹਿੱਕ ਦੇ ਵਿੱਚ ਕਰਾਵੇ ਪਹਿਲਾ ਪਹਿਲਾ ਨੌਜਵਾਨ। ਮੇਲਾ ਫਰੰਦੀਪੁਰ ਦਾ ਚੱਲਦਾ, ਮੇਲਾ ਫਰੰਦੀਪੁਰ ਦਾ ਚੱਲਦਾ, ਮੇਲਾ ਫਰੰਦੀਪੁਰ ਦਾ ਚੱਲਦਾ ਮੇਰੇ ਮਿੱਤਰੋ। ਇਹ ਚੋਟੀ ਦਾ ਮੈਚ ਹੈ। ਸੁਰ ਸਿੰਘਿਆ ਤਾਬਾ ਫੇਰ ਕਬੱਡੀ ਦਾ ਵੱਡਾ ਮੱਲ ਮਿਹਰਪਾਲ ਮਾਨ ਦਾ ਚੱਲਿਆ ਹੋਇਆ ਚੇਲਾ ਮਾਰਦਾ। ਸੁਰ ਸਿੰਘੇ ਤਾਬੇ ਦਾ ਸਤਿਕਾਰ ਕਰਦੇ ਆ। ਮੰਨਾ ਕਪੂਰ ਵਾਲਾ ਰਾਣਿਆ ਕਬੱਡੀ ਪਾ ਰਿਹਾ।
ਮੰਨਾ ਕਪੂਰ ਵਾਲਾ ਫੇਰ ਆ ਗਿਆ ਹੈਰੀ ਜੌੜੇ ਵਾਲਿਆ। ਕਹਿੰਦੇ ਲਾਹੌਰੀ ਮੱਲ ਵਾਲੇ ਨੂੰ ਆਹ ਮੱਲ ਦੇ ਨਾਲ ਟੱਕਰ ਲੈਣੀ ਪੈਣੀ ਆ। ਲਓ ਚਾਰ ਜਾਫੀਆਂ ਦੇ ਬੋਲਿਆ ਧਾਵਾ। ਇਹ ਇਹ ਹੈ ਸੁਰ ਸਿੰਘੀਏ ਤਾਬੇ ਦਾ ਸਪੁੱਤਰ ਮਨਰਾਜ ਢਿੱਲੋਂ। ਲਾਓ ਜੱਫਾ ਕਰੀ ਕਰੂ ਕਮਾਲ ਹੁੰਦੀ ਹੋਈ ਬੱਲੇ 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 ਬੱਲੇ।
ਆ ਨਜ਼ਾਰਾ ਹੀ ਵੱਖਰਾ ਇੱਥੇ ਇੱਥੇ। ਅੱਜ ਮੰਨਾ ਕਪੂਰ ਵਾਲਾ ਕਿਆ ਫਿਰਦਾ ਲੱਗਦਾ, ਐਨ ਸਿਰਾ ਲੱਗੀ ਜਾਂਦਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਿਆਰ ਨਾਲ ਟਾਵਰ ਕੋਈ ਨਹੀਂ। ਕੀ ਹੋ ਗਿਆ? ਆਪਾਂ ਤਾਂ ਢੇਰੀ ਵਾਲੀ ਖੇਡਦੇ ਆ, ਕਾਹਤੋਂ ਚੱਲਣ ਦੋ ਜਿਵੇਂ ਕੰਮ ਚੱਲਦਾ। ਬਹੁਤ ਬਹੁਤ ਧੰਨਵਾਦ ਹੈ। ਇੱਕੋ ਮੈਚ ਆ, ਦੁਨੀਆ ਨੂੰ ਸਵਾਦ ਲੈ ਲੈਂਦੀ ਹੈ ਸੇਵਕਾ। ਅੱਜ ਕੱਲ੍ਹ ਦੇ ਕਈ ਰੇਟ ਰੂੰਗਾ ਲੱਗਿਆ, ਚੀਕਾਂ ਮਾਰਨ ਲੱਗ ਪੈਂਦੇ ਆ। ਪੂਰੇ ਮੈਚ ਥਾੜ ਥਾੜ ਹੀ ਹੋਈ ਜਾਂਦੀ। ਜਿਹੜੇ ਢੇਰੀ ਵਾਲੀ ਖੇਡੇ ਨਾ ਉੱਠ ਕੇ ਨਾ ਥੱਕੇ ਤੇ ਨਾ ਹੀ ਰਾਣਿਆ ਧੌਲਾ ਤੱਫੇ ਤੋਂ ਕਿਸੇ ਨੇ ਡੱਕੇ ਸੀਗੇ।
ਵੇਲਾ
ਬਾਈ ਦੀਆਂ ਵੱਜਣ ਦੋ, ਪੈਣ ਦੋ ਪਟਾਕੇ। ਔਰ ਹੁਣ ਕਬੱਡੀ ਸਰਕਲ।
ਭਵਨ ਬਿਆਸ ਵਾਲਾ ਕਬੱਡੀ ਪਾ ਰਿਹਾ। ਥੋੜੇ ਦਿਨ ਪਹਿਲਾਂ ਮੂਸੇ ਪਿੰਡ ਦੀ ਧਰਤੀ ਤੇ ਬੈਠੇ ਸੀਗੇ ਡੀਸੀ ਭਲਵਾਨ, ਬਿੱਟੂ ਭਲਵਾਨ ਤੇ ਅਮਰੀਕ ਭਲਵਾਨ ਗੱਲਾਂ ਕਰ ਰਹੇ ਸੀਗੇ। ਇਹ ਫਰੰਦੀਪੁਰੀਆ ਗੋਪੀ ਪਹਿਲਾਂ ਧੌਲ ਮਾਰਦਾ ਹੈ ਤੇ ਫਿਰ ਪੱਟਾਂ ਨੂੰ ਆ ਜਾਂਦਾ ਹੈ। ਉਹ ਜ਼ਿਕਰ ਕਰ ਰਹੇ ਸੀਗੇ ਤੇ ਸਿੰਘਪੁਰੀਏ ਰਾਣੇ ਦੀ ਕਲਮ ਲਿਖ ਰਹੀ ਸੀ, ਪਰ ਸਾਹਮਣੇ ਮੁੰਡੇ ਨੇ ਛਾਲ ਮਾਰੀ ਹੈ। ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਗੁਰਲਾਲ ਪਾਠ ਹੈ ਕਬੱਡੀ। ਇਹ ਧੌਲ ਮਾਰ ਕੇ ਪੱਟਾਂ ਨੂੰ ਆਉਂਦਾ
ਅੱਜ ਕੱਲ ਅੱਜ ਕੱਲ ਅੱਜ ਕੱਲ ਅੱਜ ਕੱਲ ਦੁੱਖ ਦਿੰਦਾ, ਅੱਜ ਕੱਲ ਰੇਡਰਾਂ ਨੂੰ ਦੁੱਖ ਦਿੰਦਾ, ਅੱਜ ਕੱਲ ਰੇਡਰਾਂ ਨੂੰ। ਆਹ ਲਾਗਾ ਝੋਟੇ ਨੇ ਖਾਣਾ ਗੂੰਜਣ, ਆਹ ਲਾਗਾ ਝੋਟੇ ਨੇ ਖਾਣਾ ਗੂੰਜਣ। ਆਹ ਤਾਬਿਆ ਮੁੰਡੇ ਮੇਲਾ, ਸਾਡੇ ਘਰ ਦਾ ਮੇਲਾ, ਐਨ ਸਿਰੇ ਦਾ ਮੈਚ ਕਬੱਡੀ ਦੇ ਮੈਦਾਨ ਵਿੱਚ ਮੇਰੇ ਮਿੱਤਰੋ। ਵਿੱਚ ਮੈਦਾਨੀ ਚੋਪੜਾ ਤੋਂ ਇਹ ਗਰਾਊਂਡਾਂ ਮਿਹਨਤ ਮੰਗਦੀਆਂ। ਸਮਾਂ ਫਰੰਦੀਪੁਰੀਏ ਗੋਪੀ ਦਾ, ਹਵਾਵਾਂ ਪੁੱਛ ਕੇ ਲੰਘਦੀਆਂ। ਸਮਾਂ ਫਰੰਦੀਪੁਰੀਏ ਗੋਪੀ ਦਾ, ਹਵਾਵਾਂ ਪੁੱਛ ਕੇ ਲੰਘਦੀਆਂ।
ਲੰਘ ਦੀਆਂ ਵਾਕਿਆ ਗੱਲ ਤਸਵੀਰ ਬੰਨੀ ਹੋਈ ਸਤਿਕਾਰਯੋਗ ਵੀਰ ਵੱਡਾ ਖੇਡ ਬਿਨਾ ਖੇਡੇ ਜਾਣਾ ਵੀ ਕਰਨ ਗੱਲਾਂ ਟਕਾਲੇ ਲੱਗ ਰਹੀਆਂ। ਲਓ ਸਾਹਮਣੇ ਇਹ ਨੌਜਵਾਨ ਸਿਮਨ ਸਿਮਾ ਕੰਗ ਕੱਲੇ ਵਾਲਾ ਗੁਰੂ ਦਾ ਖਾਲਸਾ, ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ
ਜ਼ੋਰ ਲਾਇਆ। ਗੋਪੀ ਭਲਵਾਨ ਜੀ, ਮੈਨੂੰ ਇੱਕ ਗੱਲ ਯਾਦ ਆਈ ਹੈ ਮੇਰੇ ਅੰਦਰ ਨੂੰ ਹੁਣੇ। ਸੇਵਕਾ, ਇਹ ਜਿਹੜਾ ਮੁੰਡਾ ਨਾ, ਇਹਨੂੰ ਇਹਦੇ ਪੀਰ ਪਾਤਸ਼ਾਹ ਅੱਲਾਹ ਪਾਕ ਨੇ ਜਿਹੜੀ ਰਹਿਮਤ ਥੋੜੇ ਸਮੇਂ ਚ ਕਰਤੀ ਹੈ, ਸਿੱਧੀ ਕਹਿ ਦਈਏ, ਇਹ ਏਡਾ ਕਾਰੀਗਰ ਜਾਫੀ ਬਣ ਗਿਆ। ਜਦੋਂ ਮੈਂ ਇਹਨੂੰ ਦੇਖਾਸ, ਇਹ ਵੀ ਦੁਨੀਆ ਦਾ ਟੌਪਰ ਹੈ, ਇਹ ਵੀ ਦੁਨੀਆ ਦਾ ਟੌਪਰ ਖਿਡਾਰੀ ਹੈ ਮੇਰੇ ਮਿੱਤਰੋ। ਪਿੰਡ ਵਾਲਿਆਂ ਨੇ ਪਿੰਡ 'ਚ ਟਰੈਕਟਰ ਦਿੱਤਾ ਫਰੰਦੀਪੁਰੀਏ ਨੂੰ, ਸਭ ਤੋਂ ਮਹਿੰਗਾ ਸਨਮਾਨ ਮਾਝੇ ਦੀ ਧਰਤੀ ਤੇ ਰੂਬੀਕੌਨ ਗੱਡੀ ਨਾਲ ਮਿਲਿਆ। ਜਿੱਡਾ ਵੱਡਾ ਮੱਲ, ਓਡੇ ਵੱਡੇ ਮਾਨ ਸਨਮਾਨ। ਰਾਣਿਆਂ ਸਾਹਮਣੇ ਕਬੱਡੀ ਪੈ ਗਈ।
ਵੱਡਾ ਤਲਵੰਡੀ ਚੌਧਰੀਆਂ ਵਾਲਾ, ਜਿਹਨੇ ਕਪੂਰਥਲੇ ਦੀ ਧਰਤੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਪਾਈ ਹੋਈ ਰੇਡ, ਚਾਰ ਨੇ ਸਾਹਮਣੇ ਅਰਮਾਨ ਢਿੱਲੋਂ ਵਰਗੇ, ਪਰ ਆਹ ਹੈ ਲਾਹੌਰੀ ਵਾਲਾ ਨੌਜਵਾਨ।
ਪਟਾਕੇ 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 ਪਟਾਕੇ, ਕਬੱਡੀ ਕਬੱਡੀ, ਆਹ ਤਾੜੀਆਂ ਮਾਰੋ ਇੱਕ ਵਾਰੀ ਮੇਰੇ ਮਿੱਤਰੋ।
ਬੰਦਿਆ ਤੂੰ ਵੀ ਆਖ ਹੁਣ, ਬੰਦਿਆ ਆਖਾ ਜਵਾਨਾ। ਲਓ ਚਾਰ ਦੇ ਨੌਜਵਾਨ ਤਾਬੇ ਸੁਰ ਸਿੰਘ ਦਾ ਸੁਪੁੱਤਰ ਔਰ ਢਿੱਲੋਂ ਲੱਗਿਆ ਹੋਇਆ ਮੇਰੇ ਮਿੱਤਰੋ। ਆਉਣ ਵਾਲੇ ਸਮੇਂ ਵਿੱਚ ਮਨਰਾਜ ਮਨਰਾਜ ਸਾਹਮਣੇ ਅਰਮਾਨ ਢਿੱਲੋਂ, ਅਰਮਾਨ ਢਿੱਲੋਂ ਹੋ ਜਾਣੀ ਹੈ, ਪਰ ਮਿਹਨਤਾਂ ਕਰਨੀਆਂ ਪੈਣੀਆਂ। ਇਹ ਟੱਕਰ ਫੇਰ ਚੋਟੀ ਦੀ ਮੇਰੇ ਮਿੱਤਰੋ। ਹੈਪੀ ਲਾਹੌਰੀ ਮੱਲ, ਰਾਣਾ ਲਾਹੌਰੀ ਮੱਲ, ਉਹ ਸੱਚਿਆ ਭਰਾਵਾਂ ਦੀ ਜੋੜੀ ਕਬੱਡੀ ਖੇਡਦੀ ਮੇਰੇ ਮਿੱਤਰੋ।
ਸ਼ੇਰ ਸ਼ੇਰ ਲਾਹੌਰੀ ਮੱਲ ਦਾ ਪਿੰਡ ਹੈ ਮੇਰੇ ਮਿੱਤਰੋ। ਵਾਹ ਓਏ, ਅੱਜ ਮੰਨਿਆ ਅੱਜ ਦਾ
ਰੰਦੀਪੁਰੀਆ ਪੱਕੇ ਤੌਰ ਤੇ ਦੁਬਈ ਵਾਲਾ ਬਣ ਗਿਆ, ਵੱਡੇ ਪਿਆਰ ਭੇਜੇ ਆ। ਲਓ ਸਾਹਮਣੇ ਚਾਰ ਜਾਂ ਫਿਰ ਉਹਦੇ ਧਾਵਾ।
ਜੀਵਨ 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 ਖਾਰੇ ਦੀ ਧਰਤੀ ਮੇਰੇ ਮਿੱਤਰੋ। ਲੱਗਾ ਹੋਇਆ ਜੋੜ ਵੇਖੋ, ਬਾਬਾ ਮਿਹਰ ਕਰੇ ਕਿਸੇ ਪਲੇਅਰ ਦੇ ਸੱਟ ਫੇਟ ਨਾ ਲੱਗੇ। ਜਿੰਨੇ ਪਲੇਅਰ ਆਏ ਆ ਸਾਰੇ ਹੱਸਦੇ ਖੇਡਦੇ ਜਾਣ। ਉਧਰ ਮਾਲਾ ਬੈਰੀਗੇਡ ਦਾ ਗਹਿ ਕਦਮਾਂ ਧੰਨਵਾਦ ਹੈ। ਇਹਦਾ ਮੈਂ ਹਿਸਾਬ ਲਾਇਆ ਜੇ ਤੁਹਾਡਾ ਇਦਾਂ ਦਾ ਕੰਮ ਹੈ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਸਤਿਕਾਰ ਮਾਲਾ ਬੈਰੀਗੇਡ ਦਾ। ਉਸਤਾਦ ਗਿਆਨੀ ਕਰਨੈਲ ਸਿੰਘ ਜੀ ਗੱਬਰ ਸਾਊਂਡ, ਉਹਨਾਂ ਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ।
ਲਓ ਉਸਤਾਦ ਗੱਬਰ ਜੀ ਸੱਦੇ ਦੇ ਰਹੇ ਆ। ਲਓ ਰੌਣਕਾਂ ਬਹਾਰਾਂ ਤੀਹ ਸਤੰਬਰ ਨੂੰ ਮਾੜੀ ਮੇਘੇ ਦੀ ਧਰਤੀ ਤੇ ਵੀ ਲੱਗਣਗੀਆਂ। ਪਰ ਆਹ ਸਾਹਮਣੇ ਏਕਮ ਏਕਮ ਫਤਾਹਪੁਰੀਆ, ਏ ਬੱਲੇ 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 ਬੱਲੇ।
ਤੇ ਮੀਰਪੁਰੀਆ ਕਮਲ ਤਾੜੀ ਬਾਈ ਦੀ ਵੇਖੋ ਸਾਹੇ ਗਰਾਊਂਡ ਦੇ ਵਿੱਚ।
ਕਮਲ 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 ਸਿਰਾ ਲਾ ਗਿਆ ਆ, ਕਮਲ ਸਿਰਾ ਲਾ ਗਿਆ। ਲਾ ਬਲੇਰ ਸਾਡਾ ਭਰਾ ਤਰਸੇਮ ਗੋਭੀ ਦਾ ਖਰਚਾ ਜਿਹੜਾ ਦੱਸਿਆ, ਉਸ ਵੀਰ ਦੀ ਬਿਮਾਰੀ ਦੇ ਉੱਪਰ ਖਰਚ ਹੋਣਾ ਔਰ ਛੇ ਲੱਖ ਦਾ ਇਕੱਠਾ ਹੋ ਗਿਆ, ਦੋ ਲੱਖ ਅਸੀਂ ਹੋਰ ਇਕੱਠਾ ਕਰਨਾ। ਆਓ ਰਲ ਮਿਲ ਕੇ ਸਾਥ ਦਈਏ। ਭੈਣ ਤੁਹਾਡੀ ਕਿਤੇ ਚੱਕਰ ਲਾਵੇਗੀ, ਇਹਦਾ ਜ਼ਰੂਰ ਜਿਹੜਾ ਮਾਨ ਸਨਮਾਨ ਕਰਿਓ। ਭੈਣੀ ਵਾਲਾ ਖਾਨ ਤੇ ਗੁਰਲਾਲ ਗੱਲਾਂ ਵੱਡੀਆਂ। ਇਹਦਾ ਬਾਪ ਸਵਰਨਾ ਭਲਵਾਨ ਵੀ ਤਗੜਾ ਖੇਡਿਆ, ਫਤਿਹਾਬਾਦ ਦੇ ਕੰਮੋਂ ਭਲਵਾਨ, ਐਨ ਚੋਟੀ ਦੀ ਕਬੱਡੀ ਖੇਡ ਕਈ ਖਿਡਾਰੀ ਤਿਆਰ ਕੀਤੇ ਆ। ਅੱਜ ਕਹਿੰਦੇ ਗੋਪੀ ਦੇ ਅਖਾੜੇ ਦੀ ਗੱਲ ਚੱਲਦੀ ਆ ਸਾਡੇ ਭਰਾ ਦੇ। ਇੱਧਰ ਕਹਿੰਦੇ ਮਾਲੇ ਤੋਂ ਸੱਦਿਆ, ਆਹ ਜ਼ਖਮੀ ਸ਼ੇਰ ਹੈ, ਆਹ ਜ਼ਖਮੀ ਸ਼ੇਰ ਹੈ, ਆਹ ਸਮੂਹ ਭੱਜ ਲਾ ਭੱਜ ਲਾ ਭੱਜ ਲਾ ਭੱਜ ਲਾ, ਆਹ ਭੱਜ ਲਾ ਗੱਭਰੂਆ, ਆਹ ਭੱਜ ਲਾ ਗੱਭਰੂਆ, ਆਹ ਭੱਜ ਲਾ ਗੱਭਰੂਆ। ਅੱਜ ਸਾਡੇ ਸਤਨਾਮ ਭਰਾ ਜੀ, ਉਧਰ ਬਾਈ ਲੱਖੀ ਹੋਰੀ, ਮਲਕਾ ਸ਼ੇਰ ਜੀ, ਸਾਰੇ ਭਰਾ ਮਿਲ ਕੇ, ਸਾਰਾ ਨਗਰ ਮਿਲ ਕੇ ਸੱਦੇ ਦੇ ਰਿਹਾ ਪੰਦਰਾਂ ਤੇ ਸੋਲਾਂ ਸਤਾਰਾਂ ਦਸੰਬਰ। ਉਹ ਬਾਪੂ ਬੱਜੋ, ਬਾਪੂ ਬੱਜੋ, ਬਾਪੂ ਬੱਜੋ।
ਰਾਜੂ ਕਟੋਰੇ ਦਾ ਨੰਬਰ ਜੁੜ ਗਿਆ। ਇੰਦਰ ਬੰਦੀ ਮੇਰੇ ਵੀਰ ਨੂੰ
ਤਾਬਿਆ ਜਿੱਦਾਂ ਦਾ ਕੱਦ ਕਾਠ ਹੈ, ਇਹ ਕੱਦ ਨੂੰ ਵਰਤੀਏ, ਜਿਹੜੇ ਦੇ ਦਿਲ ਦੇ ਵਿੱਚ ਅੰਨੀ ਜਾਨ ਹੈ ਉਹਨੂੰ ਗਰਾਊਂਡਾਂ ਵਿੱਚ ਵਰਤੀਏ, ਇਹ ਆਉਣ ਵਾਲੇ ਟਾਈਮ ਦਾ ਵੱਡਾ ਜਾਫੀ ਹੋਵੇਗਾ। ਆਹ ਸਾਹਮਣੇ ਦੀਪੇ ਨੇ, ਦੀਪੇ ਨੇ, ਦੀਪੇ ਨੇ ਕਿਹਨੂੰ ਸੱਦਿਆ? ਆਹ ਗੁਰਦਾਸ, ਪਰ ਗੁਰਦਾਸ ਭੱਜੂਗਾ, ਗੁਰਦਾਸ ਭੱਜੂਗਾ। ਇਹ ਕਹਿੰਦੇ ਸੁਰ ਸਿੰਘ ਤਾਬੇ ਦੀ ਟੀਮ ਬਣਾਈ ਹੋਈ ਹੈ। ਇਹ ਆਉਣ ਵਿੱਚ
ਕਹਿੰਦੇ ਬਾਬਾ ਗੁਜ਼ਰ ਕੌਰ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਇਸ ਧਰਤੀ ਤੇ ਖੇਡਿਆ ਜਾਂਦਾ ਹੈ। ਤੇ ਸਰਸਾ ਦੇ ਕਿਨਾਰੇ ਉੱਤੇ ਮਾਂ ਗੁਜ਼ਰੀ ਲੈ ਕੇ ਪ੍ਰਮਾਤਮਾ ਦਾ ਨਾਂ ਗੁਜ਼ਰੀ, ਗੰਗੂ ਦੀਆਂ ਗੱਲਾਂ ਵਿੱਚ ਆ ਕੇ ਤੁਰ ਪਈ ਤੇ ਬੱਚਿਆਂ ਨੂੰ ਉਂਗਲਾਂ ਫੜਾ ਕੇ ਤੁਰ ਪਈ। ਲੋ ਟੱਕਰ ਚੋਟੀ ਦੇ ਸਾਹਮਣੇ ਜੀਵਨ ਖਹਿਰੇ ਪਿੰਡ ਵਾਲਾ।
ਕੱਲੀ ਤੇ ਸਾਡਾ ਜਤਿੰਦਰ ਕੰਗ, ਉਹਦਾ ਵੀਰ ਦਾ ਧੰਨਵਾਦ ਹੈ, ਸਾਹਿਬ ਬਟਾਲਾ ਤੇ ਜਗਰੂਪ ਸਾਡੇ ਪਰਿਵਾਰ, ਸਾਰੇ ਵੀਰ ਨੇ ਸਾਡੇ ਸਤਿਕਾਰਯੋਗ। ਲੈ ਵੀ ਮਨਦੀਪ, ਕਬੱਡੀ ਪੈ ਗਈ ਤੇ ਕਬੱਡੀ ਕਿਵੇਂ ਤੇ ਵਾਲਿਆ।
ਲਓ ਕਬੱਡੀ
ਇਹ ਕਹਿੰਦੇ ਟਾਪਰ ਆ ਦੁਨੀਆ ਦਾ। ਇਹ ਜਿੰਨਾ ਵਧੀਆ ਪਲੇਅਰ ਓਨਾ ਵਧੀਆ ਇਨਸਾਨ ਹੈ, ਕਿਉਂਕਿ ਇਹਦਾ ਉਸਤਾਦ ਬਹੁਤ ਵੱਡੇ ਪੱਧਰ ਦਾ ਇਨਸਾਨ ਹੈ। ਹੱਟ ਪਾਸੇ ਹੁਣ ਨਹੀਂ ਰੁਕਦਾ, ਹੁਣ ਨਹੀਂ ਰੁਕਦਾ, ਆਉਂ ਜੱਟ ਰੁਕਦਾ, ਹੁਣ ਨਹੀਂ ਰੁਕਦਾ। ਮਨਦੀਪ ਕੌਣ ਆ ਗਿਆ? ਨੌਪੁਰ ਦਾ ਮੇਲਾ ਹੈ। ਅਠਾਈ ਨੂੰ ਨਿੱਕੀ ਮੱਖੀ ਦੇ ਵਿੱਚ ਮੈਂ ਰੌਣਕਾਂ ਨੇ ਔਰ ਤੀਹ ਤਰੀਕ ਨੂੰ ਕਹਿੰਦੇ ਮੇਲਾ ਜਵੰਦਿਆਂ ਦੇ ਵਿੱਚ ਹੋਣਾ ਹੈ। ਉੱਥੇ ਵੀ ਵੱਡੇ ਮੇਲੇ ਦੀਆਂ ਗੱਲਾਂ ਹੋਣਗੀਆਂ। ਪਿਆਰ ਨਾਲ ਵੇਖੋ ਯਾਰ, ਉਹ ਰਾਜੂ ਨੂੰ ਵੇਖੋ ਪਿੱਛੇ ਯਾਰ ਖਾਨ। ਜਦੋਂ ਕਿਸੇ ਪਲੇਅਰ ਦੇ ਬਣੇ ਭੈਣੀਆਂ ਆਈ ਤੇ ਆ ਫਿਰਦਾ, ਭੈਣੀਆਂ ਆਈ ਤੇ ਆ ਫਿਰਦਾ। ਜੀਵਨ ਕਹਿੰਦੇ ਨੌਜਵਾਨ ਗੱਭਰੂ ਆ ਖਾਨ ਨੂੰ ਖਾਨ ਟੱਕਰ ਗਿਆ, ਖਾਨ ਨੂੰ ਖਾਨ ਟੱਕਰ ਗਿਆ, ਖਾਨ ਨੂੰ ਖਾਨ ਟੱਕਰ ਗਿਆ। ਇਹਦੇ ਵਿੱਚ ਤਾਂ ਬਾਹਲਾ ਕੁਝ ਦਿੰਦਿਆ, ਇੰਨਾ ਤੇਜ਼ ਹੈ, ਪਰ ਦੰਗਾਲ ਵਾਲਾ ਬਿੱਟੂ ਵੀ ਕੋਈ ਟਾਵਾਂ ਜਾਫੀ ਬਣ ਸਕਦਾ। ਆਓ ਸਾਹਮਣੇ ਕਬੱਡੀ ਪੈ ਰਹੀ ਆ, ਸੰਦੀਪ ਕਰੀ ਗੱਲ ਸੋਹਣਿਆ।
ਲਓ ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਕਬੱਡੀ ਪਈ ਹੋਈ ਆ। ਚੌਂ ਵਿੱਚੋਂ ਵੇਖਾਂਗੇ ਇੱਕ ਫਤਾਹਪੁਰੀਆ।
ਸੁਖਦੇਵ ਸਿੰਘ ਜੀ ਮਾਣ ਕਰਦੇ ਆ, ਸੁਖਦੇਵ ਸਿੰਘ ਜੀ ਮਾਣ ਕਰਦੇ, ਪਰ ਕਹਿੰਦੇ ਇਹ ਆ ਕਿ ਨੌਜਵਾਨ ਪ੍ਰਭ
ਆ ਕਰੀ ਗੱਲ ਮਨਦੀਪ ਪੈਂਦੀ ਸਰੇ।
ਇਹ ਵੀ ਪੱਧਰੀਆਂ ਸੇਕ ਜਦੋਂ ਢੇਰੀ ਦੇ ਮੈਚ ਤੋਂ ਖੇਡਦੇ ਨਾ ਭਾਵੇਂ ਸਰਕਲ ਕਬੱਡੀ, ਉਹਦੇ ਵੀ ਤੇਰੇ ਲਈ ਬੋਲ ਬੋਲੇ ਆ। ਚੜ੍ਹਦੀ ਗਜ਼ਲ ਵੀਰਾ ਬਾਬਾ ਮਾਜਰਾ ਟੈਗਰਾ ਟੈਗਰਾ ਕਦੇ ਕੈਨੇਡਾ ਦੀ ਕਬੱਡੀ ਖੋਲ ਕੇ ਦੇਖੋ, ਕਿਤੇ ਨੌ ਦਸ ਦਾ ਇਤਿਹਾਸ ਪਤਾ ਲੱਗੂ, ਪਤਾ ਲੱਗੂ ਕਿਵੇਂ ਮਾਜਰੇ ਸਾਲ ਸਾਲ ਕਰਾਈ ਕੈਨੇਡਾ 'ਚ। ਇਹ ਬੱਲੇ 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 ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਆਹ ਤਾੜੀ ਵੱਜ ਗਈ। ਇਹ ਮੇਲਾ
ਮੇਲਾ ਸਵਾਦ ਹੀ ਵੱਖਰਾ, ਸਵਾਦ ਹੀ ਵੱਖਰਾ। ਸੇਵਕਾਂ ਦਾ ਇੱਕੋ ਤੋੜ ਰਹਿ ਗਿਆ ਜਾਫੀ ਦਾ, ਉਹ ਤੋੜ ਕੀ ਰਹਿ ਗਿਆ ਇਹਦੇ ਮੂਹਰੇ ਬਾਹ ਵੀਰਪੁਰੀਆ। ਅੱਧਾ ਘੰਟਾ ਸਾਡਾ ਘੱਟ ਗਿਆ, ਆਪਾਂ ਉਸੇ ਹਿਸਾਬ ਤੇ ਚੱਲੀ ਜਾਂਦੇ ਆ।
ਹੈਪੀ ਮੱਲੀ ਭਰਾ ਦਾ ਧੰਨਵਾਦ ਦੁਬਈ ਤੋਂ। ਮਨਦੀਪ ਆ ਜਾ ਫਿਰ, ਦੋ ਦੋ ਰੇਡਾਂ ਆ।
ਇਹ ਨੰਬਰ ਕਹਿੰਦੇ ਜੀਵਨ ਖਹਿਰੇ ਨੇ ਜੋੜ ਦਿੱਤਾ, ਟੌਪ ਨੂੰ ਚੱਲ ਰਿਹਾ ਵੀ ਮੁੰਡਾ। ਨੰਬਰ ਨਹੀਂ ਸਾਡੇ ਪ੍ਰਦੀਪ
ਆਹ ਦੁਨੀਆ ਦੀ ਕਬੱਡੀ ਨਾਲ ਇਸੇ ਕਬੱਡੀ ਦਾ ਨਜ਼ਾਰਾ ਆਉਣਾ ਪਰ ਫੜਨ ਮੇਰੇ ਵੀਰੋ। ਆਹ ਸਾਹਮਣੇ ਇਸੇ ਕਬੱਡੀ ਦਾ ਨਜ਼ਾਰਾ, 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 ਨਜ਼ਾਰਾ। ਇੱਕ ਪਰੇ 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 ਪਰੇ। ਫਿਰ ਮਾਰੋ ਤਾੜੀਆਂ ਦੇ ਸਵਾਦ ਆਏ ਤੇ ਇਹਦੇ ਮੇਲੇ ਦਾ।
ਐਨ ਦੁਨੀਆ ਦੀ ਆਰੇ ਲੈ ਗਈ, ਭੰਗੜੇ ਪੈ ਗਏ ਸਾਡੀ।
ਆ ਗਏ ਜੇ ਤੁਸੀਂ।
ਬਾਬਾ ਜੀ ਸਨਮਾਨ ਕਿਹਦੇ ਕਰਨੇ ਬਾਬਾ ਜੀ? ਰਾਣਾ ਜੀ ਪੁੱਛਿਓ। ਸਨਮਾਨ ਕਰਨੇ ਆ ਭਾਜੀ ਨੇ ਭਲਵਾਨ ਜੀ ਦਾ। ਲਿਆਓ ਜੀ ਨੰਬਰ,
ਇਹ ਇਹ ਨੋਟਾਂ ਦੇ ਹਾਰ ਦੇ ਨਾਲ ਸਨਮਾਨ ਵੀਰੇ ਨਾਂ ਦੱਸਦੇ ਆਪਣਾ ਵੀਰ ਬਣ ਕੇ।
ਇਹਦਾ ਨਾਮ ਪੁੱਛਿਓ ਭਲਵਾਨ ਜੀ ਦਾ।
ਗੁਰਲਾਲ ਫਰੰਦੀਪੁਰੀਆ ਸਾਡਾ ਵੀਰ ਹੈ। ਕਦੇ ਭਲਵਾਨ ਜੀ ਵੀਰ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਨੋਟਾਂ ਦੀ ਵਰਖਾ ਕੀਤੀ ਸੀਗੀ।
ਨੋਟਾਂ ਦੀ ਵਰਖਾ।
ਉਹ ਵੀ ਉਹ ਵੀ ਸਮਾਂ ਸੀਗਾ ਕਿ ਸਾਡੇ ਵੀਰ ਨੇ ਗੁਰਲਾਲ ਫਰੰਦੀਪੁਰੀਆ ਬਹੁਤ ਵੱਡੇ ਪਿਆਰ।
ਆ ਰਾਣਾ ਜੀ, ਇੱਕ ਮਿੰਟ ਨੰਬਰ ਦੱਸ ਲੈਣ ਦਿਓ। ਬਹਾਦਰ ਬਾਬਾ ਵਿਧੀ ਚੰਦ ਸਾਹਿਬ ਫਰੰਦੀਪੁਰ ਦੇ ਨੰਬਰ ਨੇ ਸਾਢੇ ਸੈਂਤੀ ਤੇ ਸੁਰ ਸਿੰਘ ਦੀ ਟੀਮ ਦੇ ਨੰਬਰ ਨੇ ਬੱਤੀ, ਬੱਤੀ ਤੇ ਸਾਢੇ ਸੈਂਤੀ ਨਾਲ ਚੱਲਦੇ ਮੈਚ ਦੇ ਵਿੱਚੋਂ ਫਰੰਦੀਪੁਰ ਜਿੱਤ ਰਹੀ ਹੈ। ਪਰ ਤਾਬਿਆ ਤੇਰਾ ਬਹੁਤ ਧੰਨਵਾਦ ਹੈ ਤੇਰੀ ਟੀਮ ਦੇ ਪਲੇਅਰਾਂ ਦਾ, ਮੁੰਡਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ। ਫਰੰਦੀਪੁਰੀਏ ਗੋਪੀ ਦੇ ਪਲੇਅਰਾਂ ਨੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਪ੍ਰਬੰਧਕਾਂ ਦਾ ਪ੍ਰਬੰਧ ਬੜਾ ਟਾਪ ਦਾ ਹੈ।
ਕੁਝ ਹੋਰ ਵੀ ਮਾਨ ਸਨਮਾਨ ਨੇ। ਗੁਰਨਾਮ ਗੋਰੀ ਵੀਰ ਹੈ ਸਾਡਾ, ਵੱਡੇ ਸਨਮਾਨ ਕੀਤੇ ਹੈ। ਏਕਮ ਫਤਾਹਪੁਰੀਆ ਦਾ ਵੀ ਸਨਮਾਨ ਜਿਹੜਾ ਹੈ ਉਹ ਵਾਲ ਪੇਪਰ ਦੇ ਨਾਲ ਬਈ। ਤੇ ਥੋੜਾ ਘੇਰਾ ਥੋੜਾ ਘੇਰਾ ਖੋਲ੍ਹਾ ਕਰ ਲਈਏ ਆਪਾਂ ਥੋੜਾ। ਰੂਬੀ ਬਾਈ, ਤੁਸੀਂ ਸਾਰੇ ਸਤਿਕਾਰਯੋਗ ਹੋ। ਹਿਮਾਲਿਆ ਪਰਬਤ ਫਰੰਦੀਪੁਰੀਆ ਕੀ ਭਲਵਾਨ ਦਾ ਇਹ ਸ਼ਾਨਦਾਰ ਵਾਲ ਪੇਪਰ ਦੇ ਨਾਲ ਵੱਡਾ ਸਨਮਾਨ ਹੋ ਰਿਹਾ ਹੈ। ਏਕਮ ਫਤਾਹਪੁਰੀਆ ਆ ਜਾਵੇ ਭਾਈ, ਗੁਰਦੇਵ ਦਾ ਗੁਰਦੇਵ ਵੀ ਆ ਜਾਵੇ, ਏਕਮ ਆ ਗਿਆ ਵੀ ਆ ਜਾਓ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਵੀ ਏਕਮ ਦੇ ਨਾਮ ਤੇ।
ਗੱਬਰ ਜੀ, ਆਪਣਾ ਮਾਈਕ ਲੈ ਲਓ।
ਏਕਮ ਫਤਾਹਪੁਰੀਆ ਸ਼ਾਨਦਾਰ ਵਾਲ ਪੇਪਰ ਦੇ ਨਾਲ ਨਾਲ ਸਰੋਤਾ ਸਾਹਿਬ ਦੀ ਬਖਸ਼ਿਸ਼।
ਗੱਬਰ ਜੀ।
ਬੋਲੇ ਸੋ ਨਿਹਾਲ।
ਬਾਬਾ ਅਵਤਾਰ ਸਿੰਘ ਦੀ ਵੀ ਆ ਜਾਣ। ਇਹ ਗੁਰਦੇਵ ਆ ਗਿਆ ਨੌਜਵਾਨ, ਗੁਰਦੇਵ ਫਰੰਦੀਪੁਰੀਆ, ਦੇਵ ਛੋਟਾ ਭਾਈ ਕਹਿੰਦਾ ਹੁੰਦਾ ਵੀਰ ਨੂੰ, ਗੁਰਦੇਵ ਦੀ ਪਰਵਾਹ। ਇਹ ਕਹਿੰਦੇ ਚੁੰਡੀ ਚੁੰਡੀ ਭਰਾ ਸਾਡਾ ਰਵੀ ਜਗਰਾਜ ਸਿਆ, ਜਿਉਂਦੇ ਰਹੋ ਕਿਉਂਕਿ ਵੱਡਾ ਖੇਡ ਮੇਲਾ ਹੋਇਆ ਹੈ ਤੇ ਤੁਸੀਂ ਆਪ ਗੱਬਰ ਲਾਈਟ ਐਂਡ ਸਾਊਂਡ ਦਾ ਉਧਰ।